ਸਾਰੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਡਾਕਟਰ ਨਛੱਤਰਪਾਲ ਜੀ ਐਮਐਲਏ ਸਾਹਿਬ ਹਲਕਾ ਨਵਾਂ ਸ਼ਹਿਰ ਤੋਂ, ਉਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ, ਖਿਡਾਰੀਆਂ ਨੂੰ ਆਸ਼ੀਰਵਾਦ ਦੇਣਗੇ। ਬਿੱਟੂ ਜੀ, ਜਿੱਥੇ ਕਿ ਦੁਸਹਿਰੇ ਗਰਾਊਂਡ ਦੇ ਵਿੱਚ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਪੰਜਾਬ ਪੁਲਿਸ ਦੇ ਵੱਲੋਂ ਨਿਭਾਈਆਂ ਜਾ ਰਹੀਆਂ ਨੇ, ਤੇ ਦਿਲੋਂ ਧੰਨਵਾਦ। ਉਧਰ ਕਰਨ ਢਿੱਲੋਂ ਤੇ ਜੱਗੂ ਦੀ ਪੱਤਰਕਾਰ ਜੀ ਨਵਾਂ ਸ਼ਹਿਰ ਸਰਗਰਮੀਆਂ, ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਹਾਂ। ਪਰਦੇਸੀ ਪੱਤਰਕਾਰ ਜੀ, ਉਹ ਵੀ ਅੱਜ ਦੇ ਮਹਾਉਤਸਵ ਦੇ ਦੁਸ਼ਹਿਰੇ ਦੇ ਉਹ ਵੀ ਪਹੁੰਚੇ ਹੋਏ ਨੇ।
ਫਾਈਟ ਕਰਨੀ ਆ, ਫਾਈਟ ਕਰਦੇ ਲਾ ਕੇ।
ਸਾਡੇ ਨਵਾਂ ਸ਼ਹਿਰ ਦੇ ਦੁਸ਼ਹਿਰੇ ਦੀ।
ਨਵਾਂ ਸ਼ਹਿਰ ਦੇ ਇਸ ਇਤਿਹਾਸਕ ਦੁਸ਼ਹਿਰਾ ਮੇਲੇ ਤੇ ਸਾਡੇ ਇਲਾਕੇ ਦੀਆਂ, ਨਗਰ ਦੀਆਂ ਸਮੂਹ ਸੰਗਤਾਂ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਅੱਜ ਇਸ ਮੇਲੇ ਵਿੱਚ ਸ਼ਿਰਕਤ ਕੀਤੀ, ਕਿਉਂਕਿ ਦੁਸ਼ਹਿਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਨੇ ਪਿਛਲੇ ਸਤਾਈ ਸਾਲਾਂ ਤੋਂ ਇਹ ਪ੍ਰੋਗਰਾਮ ਉਲੀਕਿਆ ਔਰ ਐਡਾ ਵੱਡਾ ਪ੍ਰੋਗਰਾਮ ਕਰਾਇਆ। ਔਰ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਧੰਨਵਾਦ ਕਰਦਾ, ਜਿੱਥੇ ਸ਼ਹਿਰ ਵਾਸੀਆਂ ਦਾ, ਨਗਰ ਨਿਵਾਸੀਆਂ ਦਾ, ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਪਵਿੱਤਰ ਪੁਰਬ ਰਲ ਮਿਲ ਕੇ ਮਨਾ ਰਹੇ ਆ ਔਰ ਭਾਈਚਾਰਕ ਸਾਂਝ ਦਾ ਪ੍ਰਦੇਸ਼ ਹੈ।
ਵੀਰ ਨੂੰ ਬੇਨਤੀ ਮਾਈਕ ਖੋਲ ਦੇਵੇ, ਗਰਾਊਂਡ ਦਾ ਮਾਈਕ ਨਾ ਬੰਦ ਕਰੀ ਕਰਾਂ। ਕੋਈ ਨਹੀਂ, ਮੈਨੂੰ ਉਦਾਂ ਇਸ਼ਾਰਾ ਕਰਦੀ, ਮੈਂ ਬੰਦ ਕਰ ਦਾਂਗਾ, ਕੋਈ ਨਹੀਂ। ਉਧਰ ਹਜ਼ਾਰਾ ਸਿੰਘ ਜੱਟ ਦੀ ਅਠਾਹਠ ਸਾਲ ਦੀ ਉਮਰ ਹੈ, ਚੱਲਦੇ ਸਾਈਕਲ ਤੇ ਕੱਪੜੇ ਲਾਹ ਕੇ ਦਿਖਾਏਗਾ ਤੇ ਚੱਲਦੇ ਸਾਈਕਲ ਤੇ ਕੱਪੜੇ ਪਾ ਕੇ ਦਿਖਾਏਗਾ।
ਔਰ ਇਹ ਤੋਂ ਸਾਨੂੰ ਸੇਧ ਵੀ ਮਿਲਦੀ ਹੈ ਵੀ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਆ ਔਰ ਚੰਗਾਈ ਦੀ ਹਮੇਸ਼ਾ ਜਿੱਤ ਹੁੰਦੀ ਆ, ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਆ।
ਇਸ ਵੀਰ ਦਾ ਵੀ ਬਹੁਤੋਂ ਤੋਂ ਬਹੁਤਾ ਸਿਰ ਤੋਂ ਬੜਾ ਮਾਨ ਸਨਮਾਨ ਸਾਰੇ ਨਗਰ ਦਾ। ਲਓ ਕਬੱਡੀ ਖਿਡਾਰੀਆਂ ਨੂੰ ਬੇਨਤੀ, ਰੈਫਰੀ ਸਾਹਿਬ ਲਾਈਏ ਪਿਸਲ।
ਇਸ ਕਰਕੇ ਮੈਂ ਅੱਜ ਦੇ ਇਸ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਤੇ ਵਧਾਈ ਦਿੰਦਾ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਵੀ ਆਪਾਂ ਭਾਈਚਾਰਕ ਸਾਂਝ ਬਣਾ ਕੇ ਇਸ ਤਰ੍ਹਾਂ ਰਲ ਮਿਲ ਕੇ ਜਿਹੜੇ ਸਾਂਝੇ ਤਿਉਹਾਰ ਆ ਮਨਾਈਏ।
ਲਓ ਉਧਰ ਨਿਸ਼ਾ ਰੇਡ ਪਾਉਣ ਦੇ ਲਈ ਸਾਹਮਣੇ ਵਧਦੀ ਹੋਈ, ਇੱਕ ਪਾਸੇ ਪੂਨਮ ਆਂਚਲ ਦੀਪੂ, ਵਕਤ ਸਮੇਂ ਦੀ ਵੇਖਾਂਗੇ ਸਾਹਮਣੇ ਕੌਣ ਹੁੰਦਾ ਹੈ।
ਬਹੁਤ ਬਹੁਤ ਧੰਨਵਾਦ। ਜੈ।
ਨਵਾਂ ਸ਼ਹਿਰ ਦੇ ਵਿੱਚ ਸਤਾਈਵਾਂ ਦੁਸ਼ਹਿਰਾ ਦੁਸ਼ਹਿਰਾ ਉਤਸਵ ਕਮੇਟੀ ਦੇ ਸਾਡੇ ਜਿਹੜੇ ਪ੍ਰਧਾਨ ਨੇ, ਸਰਪ੍ਰਸਤ ਨੇ, ਡਾਕਟਰ ਹਮੇਸ਼ ਪੁਰੀ ਜੀ ਦੀ ਅਗਵਾਈ ਦੇ ਵਿੱਚ ਇਹ ਦੁਸ਼ਹਿਰਾ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਸਵਰਗਵਾਸੀ ਸ਼੍ਰੀ ਸੰਤ ਰਾਮ ਸਾਹਨੀ ਜੀ ਨੇ ਦੀ ਪ੍ਰਧਾਨਗੀ ਥੱਲੇ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਡਾਕਟਰ ਪੁਰੀ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਇਹ ਦੁਸ਼ਹਿਰਾ ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਮਨਾ ਰਹੀ ਆ। ਮੈਂ ਅੱਜ ਦੇ ਦਿਨ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਅਸੀਂ ਰਲ ਮਿਲ ਕੇ ਇਹ ਤਿਉਹਾਰ ਇੱਦਾਂ ਹੀ ਮਨਾਉਂਦੇ ਰਹੀਏ ਔਰ ਇਹ ਜਿਹੜੀ ਬੁਰਾਈ ਤੇ ਸੱਚਾਈ ਦੀ ਜਿੱਤ ਹੋਈ ਆ, ਇਹਦੇ ਤੇ ਸਾਨੂੰ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ। ਜੈ ਸ਼੍ਰੀ ਰਾਮ।
ਪਵਨ ਨੂੰ ਜੱਫਾ ਲਾਵੇ ਤਾਂ ਸੁੱਖੇ ਵੱਲੋਂ ਪੰਜ ਸੌ ਰੁਪਏ ਦਿੱਤਾ ਜਾਣਾ ਹੈ।
ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੁਸਹਿਰਾ ਪਰਵ ਦੀਆਂ। ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਪਰਵ
ਇਸ ਜੱਫੇ ਦਾ ਪੰਜ ਸੌ ਰੁਪਏ ਆਓ ਸੁੱਖੇ ਵੱਲੋਂ।
ਦਿੱਤਾ ਜਾਣਾ।
ਸਾਡੀ ਸੰਸਕ੍ਰਿਤੀ, ਸਾਡੇ ਇਤਿਹਾਸ ਦਾ ਵੱਡਾ ਸਬੂਤ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਇਸ ਸੰਸਕ੍ਰਿਤੀ ਨੂੰ, ਇਤਿਹਾਸ ਨੂੰ ਜ਼ਿੰਦਾ ਰੱਖਣ ਵਾਲੀਆਂ ਸਮੂਹ ਕਮੇਟੀਆਂ, ਜਿਹੜੀਆਂ ਅੱਜ ਸੰਕਲਪ ਤੱਕ ਉਸ ਇਤਿਹਾਸ ਨਾਲ ਮੇਲ ਜੋਲ ਬਣਾਉਂਦੀਆਂ ਨੇ।
ਆਹ ਪੂਨਮ ਆਚਰਦੀਪ ਸਾਹਮਣੇ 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 ਸਾਹਮਣੇ, ਓ ਹੋ ਹੋ, ਸਾਹਮਣੇ ਸਾਹਮਣੇ, ਓ ਹੋ ਹੋ, ਪੂਨਮ ਪੂਨਮ ਜੱਫਾ ਲਾਉਣ ਦੀ ਕੋਸ਼ਿਸ਼, ਕੀ ਲਾਉਣ ਦੀ ਕੋਸ਼ਿਸ਼ ਇਹ ਪੂਨਮ, ਪਰ ਪਰ ਫੈਸਲਾ ਰੇਡਰ ਦੇ ਹਿੱਸੇ ਵਿੱਚ ਹੋਇਆ, ਪਵਨ ਦੇ ਹਿੱਸੇ ਵਿੱਚ ਹੋਇਆ।
ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਵਾਂ ਦੁਸ਼ਹਿਰਾ ਉਤਸਵ ਕਮੇਟੀ ਨਵਾਂ ਸ਼ਹਿਰ ਦਾ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਬਹੁਤ ਸੋਹਣਾ ਮੇਲਾ ਸਜਿਆ ਵਾ ਤੇ ਇਹ ਲੋਕੀ ਵੀ ਆਪਣੇ ਜੀਵਨ ਦੇ ਜਿਹੜੀ ਭਾਵਨਾ ਵਾ, ਉਸ ਚੰਗੀ ਭਾਵਨਾ ਦੇ ਨਾਲ ਇੱਥੇ ਪਹੁੰਚੇ ਨੇ ਤੇ ਜਿਹੜਾ ਇਹ ਦੁਸ਼ਹਿਰਾ ਪਰਵ ਆ, ਜਿਹੜਾ ਰਾਵਣ ਦਾ ਦਹਨ ਹੋਇਆ, ਉਹ ਅੱਜ ਅਸੀਂ ਸਾਰਿਆਂ ਨੂੰ ਸੇਧ ਲੈ ਕੇ ਚੱਲਣਾ ਚਾਹੀਦਾ ਕਿ ਜਿਹੜੀ ਅੱਛਾਈ ਦੇ ਨਾਲ ਅਸੀਂ ਬੁਰਾਈ ਤੇ ਬੁਰਾਈ ਨੂੰ ਹਮੇਸ਼ਾ ਹਰਾ ਸਕਦੇ ਹਾਂ।
ਲਓ ਤੇਰੇ ਰਾਜੂ ਆ ਗਈ ਹੈ ਰੇਡ ਪਾਉਣ ਦੇ ਲਈ। ਪੰਜ ਨੰਬਰ ਜਰਸੀ ਦੇ ਵਿੱਚ ਰਾਜੂ ਸਾਹਮਣੇ ਵਧੀ ਹੋਈ। ਵਾਕਈ ਅਮਰੀਕਾ ਦੀ ਧਰਤੀ ਤੇ ਬੜੇ ਵਧੀਆ ਖੇਡੀ ਹੈ। ਲਓ ਉਧਰ ਸਾਹਮਣੇ ਜੱਗੂ, ਸੈਂਟਰ ਦੇ ਵਿੱਚ ਛੇ ਨੰਬਰ ਜਰਸੀ, ਇੱਕ ਪਾਸੇ ਕਰਮੀ, ਦੂਜੇ ਪਾਸੇ ਕੋਮਲ, ਤਿੰਨ ਜੱਫੇ ਦੀ ਘੁੰਮਦੀ ਹੋਈ ਚੇਨ ਘੱਟ ਸਮੇਂ ਦੀ ਕੋਮਲ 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 ਰਾਜੂ ਰੇਡਰ ਦੇ ਹਿੱਸੇ ਜਿਹੜਾ ਪੁਆਇੰਟ ਆਇਆ, ਹਰਿਆਣੇ ਦੇ ਹਿੱਸੇ ਜਿਹੜਾ ਪੁਆਇੰਟ ਆਇਆ।
ਤੇ ਭਗਵਾਨ ਰਾਮ ਜੀ ਦਾ ਚਰਿੱਤਰ ਵੀ ਸਾਡੇ ਲਈ ਵੱਡਾ ਪ੍ਰੇਰਣਾ ਸਰੋਤ ਵਾ। ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਣਾ ਚਾਹੀਦਾ।
ਲਓ ਰੇਡ ਪਾਉਣ ਦੇ ਲਈ ਇੱਕ ਵਾਰ ਫਿਰ ਕਰਕੇ ਦਿਖਾਣਾ ਸੁੱਖਾ ਰਾਜੇ ਸਾਹਿਬ ਵਾਲਾ ਪੁੱਜਿਆ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਨੂੰ ਬੁਲਾਇਆ ਵੀ ਮੈਂ ਜਾਣ ਕੇ ਨਹੀਂ ਆਇਆ, ਮੇਰੇ ਕੋਈ ਆਂਦੇ ਨਹੀਂ ਵਿਚਾਰਾ।
ਹੈਂਡੀਕੈਪ ਬਾਹਾਂ ਦੇ ਜ਼ੋਰ ਤੇ ਜਿਹੜਾ ਇੱਧਰ ਟੀਨਾ ਦੀ ਰੇਡ, ਬੱਲੇ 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 ਬੱਲੇ, ਇੱਕ ਨੰਬਰ ਜਰਸੀ ਦੇ ਵਿੱਚ ਟੀਨਾ ਬੱਲੇ ਜੱਗੂ ਕਰਮੀ।
ਮੈਂ ਕਿਹਾ ਬਾਬੂ ਤੈਨੂੰ ਪਤਾ ਹੈ। ਫਿਰ
ਲਓ ਟੀਨਾ ਆ ਗਈ ਇੱਕ ਨੰਬਰ ਜਰਸੀ ਦੇ ਵਿੱਚ ਰੇਡ ਪਾਉਣ ਦੇ ਲਈ। ਬਰਬਾਦ ਸਮੇਂ ਦੀ ਸਾਹਮਣੇ ਵੱਧੀ ਹੋਈ। ਵਾਹ ਬਈ ਵਾਹ, ਕਬੱਡੀ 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 ਕਬੱਡੀ। ਲਓ ਉੱਧਰ ਲਾਇਆ ਹੋਇਆ ਕਰਮੀ ਦਾ ਜੱਫਾ, ਫੜੀ ਹੋਈ ਬਾਂਹ ਔਰ ਫੜਿਆ ਹੋਇਆ ਗੁੱਟ। ਘੱਟ ਸਮੇਂ ਦੀ ਕਰਮੀ ਔਰ ਟੀਨਾ, ਕਰਮੀ ਨਾ, ਇੱਕ ਨੰਬਰ ਜਰਸੀ ਦੇ ਵਿੱਚ ਟੀਨਾ। ਨੌ ਅੰਕ ਜਿਹੜਾ ਜਾਫੀ ਦੇ ਹਿੱਸੇ ਹੋਇਆ, ਅੰਕ ਜਿਹੜਾ।